MD PHSC, ਸਾਡੇ ਸਾਰੇ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ, ਜਿੰਨੇ ਵੀ ਪਤਵੰਤੇ, ਵਿੱਕੀ ਘਨੌਰ ਜੀ ਸਾਡੇ ਵਾਈਸ ਚੇਅਰਮੈਨ, ਔਰ ਮੀਡੀਆ ਤੋਂ ਸਾਰੇ ਜਿੰਨੇ ਵੀ ਸਾਡੇ ਪਹੁੰਚੇ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ, ਸਾਰੇ ਮਿੱਤਰਾਂ ਦਾ, ਕਿ ਤੁਸੀਂ ਛੋਟੇ ਜਿਹੇ ਸੱਦੇ ਤੇ ਆਏ ਹੋ। ਔਰ ਮੈਂ ਮੁੱਖ ਮੰਤਰੀ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਜਿਹੜੀਆਂ ਲੇਟੈਸਟ ਵੈਲ ਇਕਵਿਪਡ ਜਿਹੜੀਆਂ ਐਂਬੂਲੈਂਸ ਦਿੱਤੀਆਂ ਹੈਗੀਆਂ 58 ਅੱਜ, ਇਹਦੇ ਨਾਲ ਸਾਡੀਆਂ ਸਰਵਿਸਿਜ਼ ਬਹੁਤ ਇੰਪਰੂਵ ਹੋਣਗੀਆਂ, ਐਫੀਸ਼ੀਐਂਸੀ ਵਧੇਗੀ ਔਰ ਬਹੁਤ ਸਾਰੀਆਂ ਜਾਨਾਂ ਅਸੀਂ ਬਚਾ ਸਕਾਂਗੇ। ਇਹ ਜਿਹੜੀ ਐਂਬੂਲੈਂਸ ਸਰਵਿਸ ਹੈ, ਲੋਕਾਂ ਵਾਸਤੇ ਫ੍ਰੀ ਹੈ, ਸ਼ਹਿਰੀ ਤੇ ਪੇਂਡੂ ਖੇਤਰ ਸਾਰਿਆਂ ਦੇ ਵਿੱਚ। ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਸਾਰਾ ਆਪਣਾ ਜਿਹੜਾ ਹੈਗਾ ਤੁਹਾਡੇ ਨਾਲ ਸਾਡੇ ਆਪਣੇ ਵਿਚਾਰ ਸਾਂਝੇ ਕਰਨਗੇ। ਸਰ, ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਸਿਹਤ ਮੰਤਰੀ ਸਾਹਿਬ। ਅੱਜ ਪੰਜਾਬ ਦੇ ਸਿਹਤ ਵਿਭਾਗ ਨੂੰ 58 ਬਹੁਤ ਹੀ ਆਧੁਨਿਕ ਤੇ ਬਿਲਕੁਲ ਲੇਟੈਸਟ ਇਕਵਿਪਮੈਂਟਸ ਦੇ ਨਾਲ ਲੈਸ ਐਂਬੂਲੈਂਸਸ ਜਿਹੜੀਆਂ ਨੇ, ਉਹ ਸਿਹਤ ਵਿਭਾਗ ਨੂੰ ਦਿੱਤੀਆਂ ਗਈਆਂ ਨੇ। ਤੇ ਇਸ ਤੋਂ ਪਹਿਲਾਂ ਸਿਹਤ ਪੱਖੋਂ ਅਸੀਂ, ਕਿਉਂਕਿ ਸਾਡੇ ਪਾਰਟੀ ਦੇ ਪ੍ਰਧਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਇਹ ਦਿੱਲੀ ਤੋਂ, ਜਦੋਂ ਤੋਂ ਉਹਨਾਂ ਨੇ 49 ਦਿਨ ਦੀ ਸਰਕਾਰ ਵੀ ਚਲਾਈ ਸੀ, ਤਾਂ ਐਜੂਕੇਸ਼ਨ ਤੇ ਹੈਲਥ ਨੂੰ ਪ੍ਰਾਇਓਰਟੀ ਦਿੰਦੇ ਹਾਂ ਅਸੀਂ। ਦਿੱਲੀ ਦੇ ਵਿੱਚ ਵੀ ਆਮ ਆਦਮੀ ਕਲੀਨਿਕ, ਮੁਹੱਲਾ ਕਲੀਨਿਕ ਕਹਿ ਦਿੰਦੇ ਹਾਂ, ਇੱਥੇ ਪੰਜਾਬ 'ਚ ਆਮ ਆਦਮੀ ਕਲੀਨਿਕ ਹੈ। ਤੇ ਦਿੱਲੀ ਦੇ ਹਸਪਤਾਲ ਸ਼ਾਨਦਾਰ ਬਣਾਤੇ। ਬਹੁਤ ਵੱਡੇ ਵੱਡੇ ਦੁਨੀਆ ਭਰ ਦੀਆਂ ਸ਼ਖਸੀਅਤਾਂ ਜਿਹੜੀਆਂ ਉਹ ਮੁਹੱਲਾ ਕਲੀਨਿਕਾਂ ਨੂੰ ਤੇ ਸਕੂਲਾਂ ਨੂੰ ਦੇਖਣ ਆਉਂਦੇ ਨੇ, ਜਿਨ੍ਹਾਂ 'ਚ UNO ਦੇ ਸਾਬਕਾ ਜਨਰਲ ਸੈਕਟਰੀ ਕੋਫੀ ਐਨਨ ਜਾਂ ਉਸ ਵੇਲੇ ਦੇ ਰਾਸ਼ਟਰਪਤੀ ਅਮਰੀਕਾ ਦੇ ਟਰੰਪ, ਉਹਨਾਂ ਦੀ ਜਿਹੜੀ ਵਾਈਫ ਹੈ ਉਹ ਵੀ, ਤੇ ਨਾਲ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਜਿਹੜੀਆਂ ਮੁਹੱਲਾ ਕਲੀਨਿਕ ਦੇ ਮਾਡਲ ਨੂੰ ਤੇ ਸਕੂਲਾਂ ਦੇ ਮਾਡਲ ਨੂੰ ਦੇਖਣ ਆਉਂਦੇ ਨੇ। 325 ਐਂਬੂਲੈਂਸਾਂ ਜਿਹੜੀਆਂ ਨੇ, ਉਹ ਮੁਫਤ ਸੇਵਾਵਾਂ ਪ੍ਰਦਾਨ ਕਰ ਰਹੀਆਂ ਪੰਜਾਬ ਦੇ ਵਿੱਚ। ਸ਼ਹਿਰੀ ਖੇਤਰ 'ਚ 15 ਮਿੰਟ ਤੇ ਪੇਂਡੂ ਖੇਤਰ 'ਚ 20 ਮਿੰਟ ਉਹਨਾਂ ਦਾ ਜਿਹੜਾ ਟਾਈਮ ਹੈ, ਜਿਹੜਾ ਔਸਤਨ ਟਾਈਮ ਹੈ ਉੱਥੇ ਪਹੁੰਚਣ ਦਾ, ਕੋਈ ਕਿਸੇ ਕਿਸਮ ਦੀ ਜੇ ਕੋਈ ਰੱਬ ਨਾ ਕਰੇ ਇਸ ਤਰ੍ਹਾਂ ਦੀ ਐਮਰਜੈਂਸੀ ਹੋ ਜੇ। GPS system ਲੱਗੇ ਹੋਏ ਨੇ, ਆਪ ਵੀ ਅਸੀਂ ਚੈੱਕ ਕਰ ਸਕਦੇ ਹਾਂ ਕਿ ਗੱਡੀ ਕਿੱਥੇ ਹੈ।
ਤੇ 14 ਕਰੋੜ ਦੀ ਲਾਗਤ ਨਾਲ 58 ਨਵੀਆਂ ਅੱਜ ਐਂਬੂਲੈਂਸਾਂ ਜਿਹੜੀਆਂ ਸ਼ਾਮਲ ਕੀਤੀਆਂ ਗਈਆਂ ਨੇ। ਇਹਦੇ ਵਿੱਚ ਸਾਰੇ ਲੇਟੈਸਟ, ਕੱਲੀ ਇਹ ਨਹੀਂ ਹੈ ਕਿ ਫੱਟਾ ਲਾਤਾ ਅੰਦਰ ਬਸ ਇੱਕ, ਇਹਦੇ ਵਿੱਚ ਬਹੁਤ ਸਾਰੀਆਂ ਮੈਡੀਕਲ ਦੇ ਨਾਲ ਰਿਲੇਟਡ ਜਿਹੜੀਆਂ, ਕਿਉਂਕਿ ਗੋਲਡਨ ਆਵਰ ਕਹਿੰਦੇ ਆ ਉਹਨੂੰ ਮੈਡੀਕਲ ਲੈਂਗੁਏਜ, ਉਹ ਘੰਟੇ ਦੇ ਵਿੱਚ ਜੇ ਕਿਤੇ ਐਂਬੂਲੈਂਸ ਜਾਂ ਕੋਈ ਫਸਟ ਏਡ ਜਾਂ ਕੋਈ ਸਹਾਇਤਾ ਮਿਲ ਜੇ ਤਾਂ ਜ਼ਿੰਦਗੀ ਬਚ ਸਕਦੀ ਹੈ। ਐਸਐਸਐਫ ਨੇ ਹਜ਼ਾਰਾਂ ਜ਼ਿੰਦਗੀਆਂ ਬਚਾਤੀਆਂ। 1 ਫਰਵਰੀ ਤੋਂ ਲੈ ਕੇ ਜੇ 1 ਜੁਲਾਈ ਤੱਕ ਦਾ ਡਾਟਾ ਜਿਹੜਾ ਕੰਪੇਅਰ ਕਰੀਏ ਪਿਛਲੇ ਸਾਲ ਨਾਲ, ਤਾਂ ਹਜ਼ਾਰਾਂ ਦੀ ਗਿਣਤੀ 'ਚ ਇਹੋ ਜਿਹੀਆਂ ਜ਼ਿੰਦਗੀਆਂ ਬਚੀਆਂ ਨੇ ਜਿਹੜੀਆਂ ਐਸਐਸਐਫ ਨੇ ਟਾਈਮ ਤੇ ਹਸਪਤਾਲ 'ਚ ਪਹੁੰਚਾ ਦੇ, ਦਵਾਈਆਂ ਮਿਲ ਗਈਆਂ। ਕੱਲਾ ਇਹ ਨਹੀਂ ਕਿ ਐਸਐਸਐਫ ਨੇ ਕੱਲੀਆਂ ਐਕਸੀਡੈਂਟ ਹੋਇਆ ਜਾਂ ਕੋਈ ਇਸ ਤਰ੍ਹਾਂ ਦੀ ਐਮਰਜੈਂਸੀ ਹੋਈ ਸੜਕ ਤੇ ਤਾਂ ਉਹਨੂੰ ਇਮੀਡੀਏਟਲੀ ਉਹਨਾਂ ਨੂੰ ਜਿਹੜਾ ਪਹੁੰਚਾਤਾ ਹਸਪਤਾਲ 'ਚ। ਉਹਨਾਂ ਦੀ ਐਵਰੇਜ ਟਾਈਮ ਤਾਂ 6 ਮਿੰਟ ਹੈ, ਜੋ ਅਮਰੀਕਾ ਕੈਨੇਡਾ ਦਾ ਵੀ ਨਹੀਂ ਹੈਗਾ, ਕਿਉਂਕਿ 30 ਕਿਲੋਮੀਟਰ ਦੇ ਰੇਡੀਅਸ 'ਚ ਗੱਡੀਆਂ ਖੜੀਆਂ ਨੇ। ਤੁਸੀਂ ਆਮ ਤੌਰ ਤੇ ਸੜਕਾਂ ਤੇ ਜਾਂਦੇ ਹੋਵੋਗੇ, ਐਸਐਸਐਫ ਦੀਆਂ ਗੱਡੀਆਂ ਤੁਹਾਨੂੰ ਅਕਸਰ ਮਿਲ ਜਾਣਗੀਆਂ। ਤੇ ਕਈ ਹੋਰ ਸੂਬੇ ਵੀ ਸਾਨੂੰ ਇਹਦੇ ਬਾਰੇ ਪੁੱਛ ਰਹੇ ਨੇ ਕਿ ਕਿਸ ਤਰ੍ਹਾਂ ਇਹ ਸ਼ੁਰੂ ਕੀਤਾ, ਕੀ ਕੀ ਤੁਸੀਂ ਇਹਦੇ ਵਿੱਚ ਦਿੱਤਾ ਹੋਇਆ, ਟ੍ਰੇਨਿੰਗ ਕਿੱਥੋਂ ਦਿੱਤੀ ਹੈ। ਅਸੀਂ ਕਿਹਾ ਕੋਈ ਗੱਲ ਨਹੀਂ, ਸਾਡੇ ਕੋਲ ਭੇਜ ਦਿਓ ਟ੍ਰੇਨਿੰਗ, ਅਸੀਂ ਦੇ ਦਾਂਗੇ। ਸੋ ਇੱਕ ਨਵਾਂ ਆਈਡੀਆ, ਤੇ ਦੇਸ਼ ਦੇ ਵਿੱਚ ਪਹਿਲਾਂ ਕੋਈ ਵੀ ਇੱਦਾਂ ਦੀ ਪੁਲਿਸ ਨਹੀਂ ਹੈਗੀ ਜਿਹੜੀ ਇਕੱਲੀ ਸੜਕਾਂ ਵਾਸਤੇ ਹੋਵੇ। ਉਹਦੇ ਨਾਲ ਸੜਕਾਂ ਤੇ ਕ੍ਰਾਈਮ ਵੀ ਘਟਿਆ। ਜੋ ਸੜਕਾਂ ਤੇ ਲੁੱਟ ਖੋਹ ਹੁੰਦੀ ਸੀ ਉਹ ਸਭ, ਕਿਉਂਕਿ ਡਰ ਪੈਦਾ ਹੋ ਗਿਆ ਕਿ ਹਰ 15 ਕਿਲੋਮੀਟਰ ਬਾਅਦ ਖੜੇ ਨੇ ਔਰ ਵੈਲ ਟ੍ਰੇਨਡ ਨੇ ਔਰ ਬਹੁਤ ਵਧੀਆ ਉਹਨਾਂ ਕੋਲੇ ਗੱਡੀਆਂ ਨੇ, ਜੇ ਚੇਜ਼ ਵੀ ਕਰਨਾ ਪੈ ਜੇ। ਸੋ ਐਸਐਸਐਫ ਦੇ ਨਾਲ ਵੀ ਇਹ ਜੁੜੀਆਂ ਹੋਈਆਂ ਨੇ। 108 ਤੇ ਜਦੋਂ ਫੋਨ ਕੀਤਾ ਜਾਊਗਾ ਤਾਂ ਇਹ ਵੀ ਨਾਲ ਹੀ ਆ ਜਾਊਗੀ, ਐਸਐਸਐਫ ਇਹਨਾਂ ਨੂੰ ਬੁਲਾ ਸਕਦੀ ਹੈ। ਸੋ ਸਿਹਤ ਪੱਖੋਂ ਅਸੀਂ ਪੰਜਾਬ ਦੇ ਵਿੱਚ ਇੱਕ ਵੱਡੀ ਕ੍ਰਾਂਤੀ ਲਿਆਉਣੀ ਚਾਹੁੰਦੇ ਹਾਂ, ਕਿਉਂਕਿ ਸਿਹਤਮੰਦ ਪੰਜਾਬ ਵੀ ਸਾਡੀ ਗਰੰਟੀ ਸੀ। ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਇਸ ਪੱਖੋਂ ਅਸੀਂ 850 ਤੋਂ ਉੱਪਰ ਹੋ ਗਏ ਸਾਡੇ ਆਮ ਆਦਮੀ ਕਲੀਨਿਕ ਹੋ ਗਏ, ਜਿਨ੍ਹਾਂ 'ਚ ਹੁਣ ਤੱਕ ਲਗਭਗ 1.75 ਕਰੋੜ ਲੋਕ ਆ ਕੇ ਉੱਥੇ ਦਵਾਈ ਲੈ ਚੁੱਕੇ ਨੇ। ਜੇ ਆਪਾਂ 1.75 ਕਰੋੜ ਚੋਂ ਇੱਕ ਇਹ ਸਮਝ ਲਓ, ਚਲੋ ਵੀ 50 ਲੱਖ ਬੰਦਾ ਜਾਂ 70 ਲੱਖ ਬੰਦਾ ਦੁਬਾਰਾ ਆ ਗਿਆ ਹੋਣਾ ਕਿ ਉਹਦਾ ਦੂਜਾ ਗੇੜਾ ਹੋ ਗਿਆ, ਤਾਂ ਵੀ 1 ਕਰੋੜ ਬੰਦਾ ਜੇ ਮਤਲਬ ਆ ਕੇ ਉੱਥੋਂ ਠੀਕ ਹੋ ਗਿਆ, ਤਾਂ ਹਰ ਤੀਜਾ ਬੰਦਾ ਪੰਜਾਬ ਦਾ ਜਿਹੜਾ ਉਹ ਆਮ ਆਦਮੀ ਕਲੀਨਿਕ ਦਾ ਫਾਇਦਾ ਲੈ ਚੁੱਕਿਆ। ਔਰ ਸਾਡੇ ਕੋਲੇ ਇੱਕ ਡਾਟਾ ਵੀ ਅਸੀਂ ਹੁਣ ਕਲੈਕਟ ਕਰ ਰਹੇ ਹਾਂ, ਮੰਤਰੀ ਸਾਹਿਬ ਨੂੰ ਕਿਹਾ ਮੈਂ, ਕਿਉਂਕਿ ਜਦੋਂ ਆਉਂਦੇ ਆ ਉਹ ਸਾਰਾ ਕੁਝ ਉੱਥੇ ਪੇਪਰਲੈਸ ਹੈ, ਸਾਰਾ ਕੁਝ ਕੰਪਿਊਟਰ 'ਚ ਫੀਡ ਕਰਦੇ ਹਾਂ ਅਸੀਂ। ਉਹਨੂੰ ਪਾਸਵਰਡ ਵੀ ਦੇ ਦਿੰਦੇ ਹਾਂ ਆਪਣਾ ਕਿ ਤੂੰ ਆਪਣਾ ਪਾਸਵਰਡ ਲਾ ਲਾ ਤੇ ਤੇਰੀ ਆਹ ਜਿਹੜੀ ਦਵਾਈ ਹੈ ਇਹ ਲਿਖੀ ਹੋਈ ਹੈ, ਜਿਹੜੀ ਪ੍ਰਸਕ੍ਰਿਪਸ਼ਨ ਹੈ ਲਿਖੀ ਹੋਈ ਹੈ, ਜਿਹੜੀ ਦਵਾਈ ਉਹਨੂੰ ਮਿਲਦੀ ਹੈ ਉਹ ਵੀ ਸਾਰੀ ਉਹਦੇ ਮੋਬਾਈਲ ਤੇ ਆ ਜਾਂਦੀ ਹੈ। ਉਹਦਾ ਜੇ ਕੋਈ ਟੈਸਟ ਹੋਵੇ ਉਹ ਵੀ ਮੋਬਾਈਲ ਤੇ ਆ ਜਾਂਦਾ। ਫਰਜ਼ ਕਰੋ ਉਹ ਕਿਤੇ ਯੂਪੀ 'ਚ ਗਿਆ ਹੋਇਆ ਜਾਂ ਉਹ ਕਿਤੇ ਕੋਈ ਆਪਣੇ ਕੰਮ ਕਿਤੇ ਮਹਾਰਾਸ਼ਟਰ ਗਿਆ ਹੋਇਆ ਜਾਂ ਗੁਜਰਾਤ ਗਿਆ ਹੋਇਆ, ਉੱਥੇ ਉਹਨੂੰ ਕੋਈ ਦਿੱਕਤ ਆ ਗਈ ਤੇ ਉੱਥੇ ਜੇ ਉਹ ਡਾਕਟਰ ਦੇ ਜਾਊਗਾ ਤਾਂ ਉਹਨੂੰ ਘਰੇ ਫੋਨ ਕਰਕੇ ਇਹ ਨਹੀਂ ਪੁੱਛਣਾ ਪਊਗਾ ਕਿ ਦਵਾਈ ਦੀ ਫੋਟੋ ਖਿੱਚ ਕੇ ਭੇਜੋ। ਉਹਦੇ ਆਪਣੇ ਮੋਬਾਈਲ 'ਚ ਹੀ ਸਾਰਾ ਹੈਲਥ ਰੈਕੋਰਡ, ਉਹਦਾ ਡਾਟਾ ਜਿਹੜਾ ਉਹਦੇ ਵਿੱਚ ਹੈ, ਉਹ ਡਾਕਟਰ ਨੂੰ ਦਿਖਾ ਸਕਦਾ ਉਸੇ ਵੇਲੇ ਤੇ ਉਸ ਹਿਸਾਬ ਨਾਲ ਡਾਕਟਰ ਉਹਨੂੰ ਜਿਹੜਾ ਟਰੀਟ ਕਰ। ਸੋ ਇਹਦੇ ਨਾਲ ਸਾਨੂੰ ਇੱਕ ਹੋਰ ਫਾਇਦਾ ਹੋਣਾ ਕਿ ਸਾਨੂੰ ਇਹ ਪਤਾ ਲੱਗ ਜਾਣਾ ਕਿ ਪੰਜਾਬ ਦੇ ਵਿੱਚ ਕਿਹੜੇ ਖਿੱਤੇ 'ਚ, ਕਿਹੜੇ ਏਰੀਏ 'ਚ ਕਿਹੜੀ ਬਿਮਾਰੀ ਦੇ ਜ਼ਿਆਦਾ ਮਰੀਜ਼ ਆ ਰਹੇ ਨੇ, ਹਾਈਪਰਟੈਂਸ਼ਨ ਦੇ ਕਿੰਨੇ ਕੇਸ ਆ ਰਹੇ ਨੇ, ਬਲੱਡ ਸ਼ੂਗਰ ਦੇ ਕਿੰਨੇ ਕੇਸ ਆ ਰਹੇ ਨੇ, ਹੈਪੇਟਾਈਟਸ ਸੀ ਦੇ ਕਿੰਨੇ ਆ ਰਹੇ ਨੇ, ਬੱਚਿਆਂ 'ਚ ਕਿਹੜੀ ਬਿਮਾਰੀ ਜਿਹੜੀ ਹੈ ਜ਼ਿਆਦਾ ਪਾਈ ਜਾ ਰਹੀ ਹੈ, ਕਿਹੜੇ ਇਲਾਕੇ 'ਚ ਪਾਈ ਜਾ ਰਹੀ ਹੈ। ਉਹਦੇ ਨਾਲ ਸਾਨੂੰ ਇਹ ਪਤਾ ਲੱਗ ਜੂਗਾ ਤਾਂ ਅਸੀਂ ਉਸ ਇਲਾਕੇ 'ਚ ਸਪੈਸ਼ਲਿਸਟ ਡਾਕਟਰ ਜਾਂ ਫਿਰ ਹਸਪੀਟਲ ਜਿਹੜੇ ਨੇ ਉਹ ਖੋਲ੍ਹ ਸਕਦੇ ਹਾਂ। ਸੋ ਇਸ ਸਾਲ ਐਂਬੂਲੈਂਸਾਂ ਦੁਆਰਾ 1,01,953 ਜਿਹੜੇ ਮਰੀਜ਼ ਨੇ ਉਹਨਾਂ ਨੂੰ ਸੇਵਾਵਾਂ ਦਿੱਤੀਆਂ, ਜਿਹ 'ਚੋਂ 10,737 ਹਾਰਟ ਪੇਸ਼ੈਂਟ ਸੀਗੇ, ਇਮੀਡੀਏਟਲੀ ਉਹਨਾਂ ਨੂੰ ਹਸਪੀਟਲ ਲੈ ਕੇ ਗਏ। 28,540 ਪ੍ਰੈਗਨੈਂਟ ਲੇਡੀਜ਼ ਨੂੰ ਡਿਲੀਵਰੀ ਲਈ ਹਸਪੀਟਲ ਲੈ ਕੇ ਗਏ, ਜਿਹਦੇ ਚੋਂ 80 ਡਿਲੀਵਰੀ ਐਂਬੂਲੈਂਸ ਦੇ ਵਿੱਚ ਹੀ ਹੋਈਆਂ, ਸਕਸੈਸਫੁਲ ਡਿਲੀਵਰੀਜ਼ ਹੋਈਆਂ ਐਂਬੂਲੈਂਸ, ਕਿਉਂਕਿ ਸਭ ਸਮਾਨ ਹੈਗਾ ਉੱਥੇ। ਤਾਂ ਅਸੀਂ ਪੰਜਾਬ ਨੂੰ ਹੈਲਥ ਦੇ ਮਾਮਲੇ 'ਚ ਨੰਬਰ 1 ਬਣਾਉਣਾ ਹੈ, ਇਹ ਸਾਡਾ ਮਿਸ਼ਨ ਹੈ। ਤੇ ਅੱਜ ਐਂਬੂਲੈਂਸਸ ਸਿਹਤ ਵਿਭਾਗ ਨੂੰ ਦਿੱਤੀਆਂ ਗਈਆਂ ਨੇ। ਆਉਣ ਵਾਲੇ ਦਿਨਾਂ 'ਚ ਬਹੁਤ ਸਾਰੇ ਮੈਡੀਕਲ ਸਟਾਫ ਭਰਤੀ ਕੀਤੇ ਜਾਣਗੇ, ਜਿਵੇਂ ਕਿ ਕਰੋਨਾ ਵਾਰੀਅਰ ਜਿਹੜੇ ਸੀਗੇ, ਜਿਨ੍ਹਾਂ ਨੇ ਕਰੋਨਾ ਦੇ ਵਿੱਚ ਕੰਮ ਕੀਤਾ ਸੀਗਾ, ਬਾਅਦ ਦੇ ਵਿੱਚ ਮਿਸ਼ਨ ਫਤਿਹ ਕਹਿ ਕੇ ਉਹਨਾਂ ਨੂੰ ਹਟਾਤਾ ਸੀ, ਛੱਡਤਾ ਸੀ ਉਹਨਾਂ ਨੂੰ, ਤੇ ਨਾ ਉਹ ਪ੍ਰਾਈਵੇਟ 'ਚ ਕੰਮ ਕਰਨ ਜੋਗੇ, ਸਰਕਾਰ ਨੇ ਉਹਨਾਂ ਨੂੰ ਕੱਢਤਾ। ਸੋ ਅਸੀਂ ਉਹਨਾਂ ਨਾਲ ਮੀਟਿੰਗ ਹੋਈ ਸੀ ਪਿਛਲੇ ਕਈ ਦਿਨਾਂ ਤੋਂ, ਕਾਫੀ ਕੁਝ ਲੀਗਲ ਵੀ ਥੋੜ੍ਹੀਆਂ ਜਿਹੀਆਂ ਹਰਡਲਸ ਸੀਗੀਆਂ, ਉਹ ਵੀ ਸਾਰੀਆਂ ਦੂਰ ਕਰਕੇ ਤੇ ਅਸੀਂ ਉਹਨਾਂ ਕਰੋਨਾ ਵਾਰੀਅਰਸ ਨੂੰ ਹੀ ਮੈਡੀਕਲ ਸਟਾਫ ਦੇ ਤੌਰ ਤੇ, ਕਿਉਂਕਿ ਉਹ ਵੈਲ ਟ੍ਰੇਨਡ ਨੇ, ਉਹ ਤਾਂ ਅੱਜ ਤੁਸੀਂ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦਿਓਗੇ, ਕੱਲ੍ਹ ਨੂੰ ਕੰਮ ਤੇ ਆ ਜਾਣਗੇ, ਕੋਈ ਟ੍ਰੇਨਿੰਗ ਦੀ ਲੋੜ ਹੀ ਨਹੀਂ, ਉਹ ਤਾਂ ਪਹਿਲਾਂ ਹੀ ਟ੍ਰੇਨਡ ਨੇ। ਸੋ ਸਾਨੂੰ ਹੁਣ ਜੇ ਹਸਪਤਾਲ ਬਣਾ ਰਹੇ ਹਾਂ ਤਾਂ ਨਵੇਂ ਡਾਕਟਰ ਚਾਹੀਦੇ ਆ, ਫਾਰਮਾਸਿਸਟ ਚਾਹੀਦੇ ਆ, ਨਰਸਸ ਚਾਹੀਦੀਆਂ ਤੇ ਮੈਡੀਕਲ ਸਟਾਫ ਚਾਹੀਦਾ। ਜੇ ਸਕੂਲ ਬਣਾਵਾਂਗੇ ਤਾਂ ਟੀਚਰ ਚਾਹੀਦੇ ਆ ਸਾਨੂੰ, ਪੀਐਨ ਚਾਹੀਦੇ ਆ, ਨਾਲ ਕੈਂਪਸ ਮੈਨੇਜਰ ਚਾਹੀਦੇ ਆ, ਕਲੈਰੀਕਲ ਸਟਾਫ ਚਾਹੀਦਾ। ਸੋ ਹੁਣ ਜਿਉਂ-ਜਿਉਂ ਡਿਮਾਂਡ ਪੈਦਾ ਹੋਊਗੀ, ਅਸੀਂ ਉਸ ਤਰ੍ਹਾਂ ਦੀਆਂ ਪੋਸਟਾਂ ਵੀ ਕ੍ਰੀਏਟ ਕਰਦੇ ਰਵਾਂਗੇ। ਤੇ ਪੁਲਿਸ ਦੇ ਵਿੱਚ, ਜਿਵੇਂ ਪੁਲਿਸ ਦੀ ਤੁਹਾਨੂੰ ਹੈਰਾਨੀ ਹੋਊਗੀ ਸੁਣ ਕੇ ਕਿ 2001 ਦੇ ਵਿੱਚ ਵੀ 80,000 ਨਫਰੀ ਸੀ, ਅੱਜ ਲਗਭਗ 23 ਸਾਲਾਂ ਬਾਅਦ 2024 ਚ ਵੀ 80,000 ਹੈ।
ਨਵੇਂ ਭਰਤੀ ਜੋ ਰਿਟਾਇਰ ਹੁੰਦੇ ਨੇ, 2200 ਦੇ ਨੇੜੇ ਤੇੜੇ ਰਿਟਾਇਰ ਹੁੰਦੇ ਆ ਇੱਕ ਸਾਲ 'ਚ, ਓਨੇ ਕੁ ਕਰ ਲੈਂਦੇ ਆ, ਪਰ ਨਵੀਆਂ ਪੋਸਟਾਂ ਕ੍ਰੀਏਟ ਨਹੀਂ ਹੋ ਰਹੀਆਂ। ਔਰ ਸਭ ਤੋਂ ਮੈਂ ਜਦੋਂ ਫਾਈਨਾਂਸ ਕਮਿਸ਼ਨ ਦੇ ਚੇਅਰਮੈਨ ਆਏ ਸੀ ਹੁਣ ਪਿਛਲੇ ਦਿਨੀਂ, ਉੱਥੇ ਵੀ ਮੈਂ ਇੱਕ ਗੱਲ ਉਠਾਈ ਸੀ ਕਿ ਪੰਜਾਬ ਜਿਹੜੀ ਸਟੇਟ ਹੈ, ਬਾਰਡਰ ਸਟੇਟ ਹੈ, 532 ਕਿਲੋਮੀਟਰ ਸਾਡਾ ਬਾਰਡਰ ਪਾਕਿਸਤਾਨ ਨਾਲ ਲੱਗਦਾ ਹੈ। 30 ਤੋਂ 35% ਪੁਲਿਸ ਸਾਡੀ BSF ਨਾਲ ਮਿਲ ਕੇ ਕੰਮ ਕਰਦੀ ਹੈ। ਮਤਲਬ ਪੁਲਿਸਿੰਗ ਨਹੀਂ ਕਰਦੀ ਉਹਨਾਂ ਨਾਲ। ਕਦੇ ਡਰੋਨ ਆ ਗਿਆ ਜੀ, ਕਦੇ ਪਠਾਨਕੋਟ 'ਚ ਸ਼ੱਕੀ ਦੇਖੇ ਗਏ ਜੀ, ਤਲਾਸ਼ੀਆਂ ਲਓ ਜੀ ਇੱਥੇ ਹੁਣ ਸਾਰੇ ਪਿੰਡਾਂ ਦੀਆਂ, ਖੇਤਾਂ ਦੀਆਂ। ਬਿਹਾਰ ਦੀ ਪੁਲਿਸ ਬਿਹਾਰ ਵਾਸਤੇ ਸਿਰਫ ਬਿਹਾਰ ਦਾ ਕੰਮ ਦੇਖਦੀ ਹੈ, ਯੂਪੀ ਦੀ ਪੁਲਿਸ ਯੂਪੀ ਦਾ ਦੇਖਦੀ ਹੈ, ਪਰ ਪੰਜਾਬ ਦੀ ਪੁਲਿਸ ਚੋਂ 30% ਪੁਲਿਸ, 35% ਪੁਲਿਸ ਜਿਹੜੀ ਹੈ 5-7 ਜ਼ਿਲ੍ਹਿਆਂ 'ਚ ਨੈਸ਼ਨਲ ਸਿਕਿਉਰਿਟੀ ਦਾ ਕੰਮ ਕਰ ਰਹੀ ਹੈ। ਅਸੀਂ ਕਿਹਾ ਜੀ ਤਨਖਾਹ ਅਸੀਂ ਦਿੰਦੇ ਹਾਂ, ਕੰਮ ਲੈ ਰਹੇ ਹਾਂ ਪੈਰਾਮਿਲਟਰੀ ਦਾ ਇਹਨਾਂ ਤੋਂ, ਤਾਂ ਫਿਰ ਸਾਨੂੰ ਇਹ ਵੀ ਕੰਪਨਸੇਸ਼ਨ ਦਿਓ। ਪਲੱਸ ਜੇ ਮੈਂ ਕਿਸੇ ਇੰਡਸਟਰੀਲਿਸਟ ਨੂੰ ਲੈ ਕੇ ਆਉਣਾ ਪੰਜਾਬ 'ਚ, ਆ ਜਾਂਦਾ ਉਹ ਵੀ ਠੀਕ ਹੈ ਜੀ, ਤੁਸੀਂ ਚੰਗਾ ਵਧੀਆ ਗਵਰਨੈਂਸ ਦੇ ਰਹੇ ਹੋ, ਕੋਈ ਖੱਜਲ ਖੁਆਰੀਆਂ ਨਹੀਂ ਹੈਗੀਆਂ, ਆ ਜਾਂਦੇ ਹਾਂ, ਅਸੀਂ ਫੈਕਟਰੀ ਲਾ ਲੈਂਦੇ ਹਾਂ। ਜਦੋਂ ਮੈਂ ਉਹਨੂੰ ਕਹਿਣਾ ਕਿ ਉਹਨੇ ਫੈਕਟਰੀ ਨੂੰ ਵਧਾ ਲਾ, ਵੱਡੀ ਕਰ ਲਾ, ਤਾਂ ਉਹ ਕਹਿੰਦਾ ਮੈਂ ਕਠੂਏ ਜਾਊਂਗਾ ਜਾਂ ਬੱਦੀ ਜਾਊਂਗਾ। ਆਲੇ ਦੁਆਲੇ ਤੁਸੀਂ ਜੰਮੂ ਕਸ਼ਮੀਰ ਤੇ ਹਿਮਾਚਲ ਨੂੰ ਤੁਸੀਂ ਟੈਕਸ ਹੈਵਨ ਬਣਾ ਲਿਆ, ਉੱਥੇ ਦਿੱਤੀਆਂ ਛੋਟਾਂ, ਸਾਨੂੰ ਤਾਰਾਂ ਦੇ ਵਿੱਚ ਘੇਰ ਲਿਆ। ਇਧਰੋਂ 532 ਕਿਲੋਮੀਟਰ ਤਾਰ ਇੱਧਰ ਹੈ, ਇੱਧਰ ਖਨੌਰੀ ਲੱਗੀ ਹੋਈ ਹੈ, ਇੱਧਰ ਸ਼ੰਭੂ ਤੇ ਹੈ। ਸਾਨੂੰ ਤਾਰਾਂ ਲਾ ਕੇ ਆਲੇ ਦੁਆਲੇ ਸਾਨੂੰ ਕਹਿੰਦੇ ਤਰੱਕੀ ਕਰਕੇ ਦਿਖਾਓ ਹੁਣ। ਸੋ ਸਾਨੂੰ ਵੀ ਉਹੀ ਛੋਟਾਂ ਦੇ ਦਿਓ ਜਿਹੜੀਆਂ ਉਹਨਾਂ ਨੂੰ ਦਿੱਤੀਆਂ ਨੇ, ਅਸੀਂ ਤਰੱਕੀ ਕਰਕੇ ਦਿਖਾ ਦਾਂਗੇ ਤੁਹਾਨੂੰ। ਪੰਜਾਬੀ ਹਾਂ, ਪੂਰੀ ਦੁਨੀਆ 'ਚ ਕਾਮਯਾਬ ਹਾਂ, ਜਿੱਥੇ ਵੀ ਜਾਈਏ ਕਾਮਯਾਬ ਹੁੰਨੇ ਹਾਂ। ਕਦੇ ਤੁਹਾਨੂੰ ਪੰਜਾਬੀ ਫੇਲ ਪੰਜਾਬੀ ਨਹੀਂ ਮਿਲੂਗਾ, ਸਕਸੈਸਫੁਲ ਪੰਜਾਬੀ ਨੇ ਪੂਰੀ ਦੁਨੀਆ 'ਚ ਵਸਦੇ ਨੇ। ਸੋ ਇਸ ਕਰਕੇ ਬਜਟ ਹੈ ਦੇਸ਼ ਦਾ, ਬਜਟ ਦੇ ਵਿੱਚ 1 ਰੁਪਈਆ ਨਹੀਂ, ਰੁਪਈਆ ਤਾਂ ਛੱਡੋ, ਨਾਂ ਹੀ ਨਹੀਂ ਲਿਆ ਵੀ ਪੰਜਾਬ ਵੀ ਇੱਕ ਸਟੇਟ ਹੈਗੀ ਹੈ। ਕਿਸੇ ਟ੍ਰੇਨ ਦੇ ਥਰੂ ਹੀ ਨਾਂ ਲੈ ਦਿੰਦੇ ਵੀ ਦਿੱਲੀ ਤੋਂ ਜੰਮੂ ਤੋਂ ਵੀ ਜਿਹੜੀ ਹੈ ਉਹਦਾ ਟਾਈਮ ਬਦਲ ਰਹੇ ਆ, ਜਿਹੜੀ ਕਿ ਵਾਇਆ ਪੰਜਾਬ ਜਾ ਰਹੀ ਹੈ। ਚਲ ਪੰਜਾਬ ਦਾ ਨਾਂ ਤਾਂ ਆ ਜਾਂਦਾ ਵਿੱਚ, ਪੰਜਾਬ ਦਾ ਨਾਂ ਹੀ ਹੈ ਨਹੀਂ ਵਿੱਚ। ਇੱਕ ਉਹ ਸਟੇਟ ਜਿਹਨੇ ਤੁਹਾਨੂੰ ਆਜ਼ਾਦੀ ਲੈ ਕੇ ਦਿੱਤੀ ਔਰ ਜਿਹੜਾ ਆਜ਼ਾਦੀ ਕਾਇਮ ਰੱਖਣ ਵਾਸਤੇ ਅੱਜ ਫੇਰ ਹੱਦਾਂ ਤੇ ਖੜਾ ਹੈ। ਹਰ ਰੋਜ਼ ਤਿਰੰਗੇ 'ਚ ਲਿਪਟ ਕੇ ਸਾਡੇ ਜਵਾਨਾਂ ਦੀਆਂ ਜਿਹੜੀਆਂ ਲਾਸ਼ਾਂ ਆਉਂਦੀਆਂ ਨੇ ਸ਼ਹੀਦਾਂ ਦੀਆਂ, ਤੇ ਉਹਨੂੰ ਤੁਸੀਂ 1 ਰੁਪਈਆ ਨਹੀਂ ਦੇ ਰਹੇ, ਉਹਦਾ ਨਾਂ ਨਹੀਂ ਲੈ ਰਹੇ, ਉਹਦੀਆਂ ਝਾਕੀਆਂ ਜਿਹੜੀਆਂ 26 ਜਨਵਰੀ ਦੇ ਪਰੇਡ ਚੋਂ ਕੱਢ ਦਿੰਦੇ ਹੋ, ਰਿਜੈਕਟ ਕਰ ਦਿੰਦੇ ਹੋ। ਤੇ ਇਹ ਇਸ ਤਰ੍ਹਾਂ ਦਾ ਬਿਹੇਵੀਅਰ ਤਾਂ ਚੰਗਾ ਨਹੀਂ ਹੈਗਾ। ਤੁਸੀਂ ਸਾਨੂੰ ਕੰਮ ਦੇ ਕੇ ਦੇਖੋ, ਸਾਡੇ ਤੋਂ ਕਰਵਾ ਕੇ ਦੇਖੋ ਕੀ ਕੰਮ ਕਰਵਾਉਣਾ। ਜਦੋਂ ਕਿਹਾ ਸੀ ਕਿ ਅੰਨ ਦੇ ਭੰਡਾਰ ਭਰਨੇ ਨੇ, ਤਾਂ ਪੰਜਾਬੀਆਂ ਨੇ ਜਿਹੜੇ ਸਟੋਰ ਛੋਟੇ ਪੈ ਗਏ, ਪੰਜਾਬੀਆਂ ਨੇ ਜਿੰਨੀ ਮਿਹਨਤ ਕਰਕੇ ਹਰੀ ਕ੍ਰਾਂਤੀ ਦੇ ਰਿਜ਼ਲਟ ਸਾਨੂੰ ਹੁਣ ਮਿਲ ਰਹੇ ਨੇ। ਹਰੀ ਕ੍ਰਾਂਤੀ ਸਾਨੂੰ ਮਹਿੰਗੀ ਪੈ ਗਈ ਜੀ, 700-700 ਫੁੱਟ ਤੇ ਸਾਡਾ ਪਾਣੀ ਚਲਾ ਗਿਆ ਜੀ।
ਅੱਜ ਪੀਣ ਵਾਲੇ ਪਾਣੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ, ਸਿੰਚਾਈ ਵਾਲੇ ਪਾਣੀ ਦੀ ਸਮੱਸਿਆ ਸਾਹਮਣਾ ਕਰਨਾ ਪੈ ਰਿਹਾ ਉਸ ਸਟੇਟ ਨੂੰ ਜਿਹਦਾ ਨਾਂ ਪਾਣੀਆਂ ਤੇ ਹੈ, ਪੰਜ ਆਬ ਪੰਜ ਪਾਣੀ, ਔਰ ਉਹਦੇ ਚੋਂ ਵੀ ਹਿੱਸਾ ਮੰਗੀ ਜਾਂਦੇ ਹੋ, ਰੌਲਾ ਪਾਈ ਜਾਂਦੇ ਹੋ, ਆਹ ਦਿਓ ਜੀ ਸਾਨੂੰ, ਉਹ ਦਿਓ। ਸੋ ਇਸ ਕਰਕੇ ਪੰਜਾਬ ਦਾ ਪੱਖ ਜਿੱਥੇ ਵੀ ਰੱਖਣਾ ਪਿਆ ਮੈਂ ਦਲੇਰੀ ਨਾਲ ਖੁੱਲ੍ਹ ਕੇ ਰੱਖਦਾ। ਔਰ ਕਿਉਂਕਿ ਮੈਂ ਕੱਲ੍ਹ ਹੀ ਮਾਲਵਾ ਨਹਿਰ ਦਾ ਜਾਇਜ਼ਾ ਲੈ ਕੇ ਆਇਆ। ਮਾਲਵਾ ਨਹਿਰ ਬਣੂਗੀ 149 ਕਿਲੋਮੀਟਰ ਲੰਬੀ, ਹਰੀਕੇ ਤੋਂ ਜਾਊਗੀ ਬਿਲਕੁਲ ਰਾਜਸਥਾਨ ਦੇ ਉਹ ਮਿੱਡੂ ਖੇੜਾ, ਮਾਣੀ ਖੇੜਾ, ਉਧਰਲੇ ਪਿੰਡਾਂ ਤੱਕ ਜਾ ਕੇ ਐਂਡ ਹੋਊਗਾ। 50 ਫੁੱਟ ਉੱਪਰੋਂ ਚੜਾਈ, 12 ਫੁੱਟ ਡੂੰਘਾਈ, 2500 ਕਿਊਸਿਕ ਪਾਣੀ ਜਾਊਗਾ। ਲਗਭਗ 525 ਮੋਘੇ ਹੋਣਗੇ, 521 ਮੋਘੇ, 2 ਲੱਖ ਏਕੜ ਜ਼ਮੀਨ ਜਿਹੜੀ ਹੈ ਉਹਨੂੰ ਪਾਣੀ ਮਿਲੂਗਾ ਜੀ। ਇਹ ਗੱਲ ਇਹਨਾਂ ਨੇ 30-40 ਸਾਲ ਪਹਿਲਾਂ ਕਰ ਦੇਣੀ ਚਾਹੀਦੀ ਸੀ, ਪਤਾ ਨਹੀਂ ਕਿਉਂ ਨਹੀਂ ਸੋਚੀ। ਪਰ ਕਿਉਂ ਸੋਚਣ, ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਹੋਣ, ਉਹਨਾਂ ਨੇ ਮੋਘਿਆਂ ਤੋਂ ਕੀ ਲੈਣਾ ਜੀ? ਇਹ ਤਾਂ ਫਿਰ ਮੋਘਿਆਂ ਵਾਲਾ ਹੀ ਜਾਣ ਸਕਦਾ ਨਾ, ਜਿਹੜਾ ਇੱਕ ਇੱਕ ਮਿੰਟ ਵਾਸਤੇ ਉੱਥੇ ਖੜਾ ਹੁੰਦਾ ਕਿ ਇੱਕ ਮਿੰਟ ਮੇਰਾ ਵੱਧ ਨਾ ਜਾਵੇ ਜਾਂ ਇੱਕ ਮਿੰਟ ਮੇਰਾ ਘੱਟ ਨਾ ਜਾਵੇ ਪਾਣੀ ਦਾ। ਇਹ ਤਾਂ ਉਹਨੂੰ ਦਰਦ ਦਾ ਪਤਾ ਹੋ ਸਕਦਾ ਨਾ। ਸੋ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਖਤਮ ਹੁੰਦੀਆਂ ਨੇ, ਉਹਨਾਂ ਨੇ ਕੀ ਲੈਣਾ ਮੋਘਿਆਂ ਤੋਂ? ਸੋ ਅਸੀਂ ਆਏ ਥੱਲੋਂ ਆ, ਅਸੀਂ ਤਾਂ ਮੋਘਿਆਂ ਵਾਲੇ ਆ ਜੀ। ਸੋ ਕੱਸੀਆਂ ਰਜਵਾਹੇ ਰਿਵਾਈਵ ਕਰ ਰਹੇ ਹਾਂ। ਪੰਜਾਬ ਆਪਣਾ ਪਾਣੀ ਬਿਲਕੁਲ ਵਧੀਆ ਤਰੀਕੇ ਨਾਲ ਵਰਤ। ਜਦੋਂ ਮੈਂ ਸਹੁੰ ਚੁੱਕੀ ਸੀ 21% ਪਾਣੀ ਯੂਜ਼ ਕਰ ਰਹੇ ਸੀ, ਅੱਜ 70 ਤੇ ਪਹੁੰਚਿਆ ਜੀ ਸਿਰਫ। ਜਦੋਂ 90 ਤੇ ਪਹੁੰਚ ਗਏ, ਕਿੰਨੇ ਟਿਊਬਵੈੱਲ ਬੰਦ ਹੋ ਜਾਣਗੇ? ਟਿਊਬਵੈੱਲ ਬੰਦ ਹੋਣ ਨਾਲ ਥੱਲੋਂ ਪਰ ਧਰਤੀ ਚੋਂ ਪਾਣੀ ਬਚੂਗਾ, ਪਾਣੀ ਉੱਪਰ ਆਊਗਾ, ਪਾਣੀ ਦਾ ਟੇਬਲ, ਬਿਜਲੀ ਬਚੂਗੀ। ਇਹ ਗੱਲਾਂ ਤਾਂ ਕਦੇ ਸੋਚਿਆ ਹੀ ਨਹੀਂ, ਕਿਉਂਕਿ ਦਰਖਤਾਂ ਦੀਆਂ ਤੇ ਨਹਿਰਾਂ ਦੀਆਂ ਕੱਸੀਆਂ ਦੀਆਂ ਵੋਟਾਂ ਨਹੀਂ ਹੈਗੀਆਂ ਨਾ। ਤੁਸੀਂ ਐਂ ਕਰੋ, ਦਰਖਤਾਂ ਦੀਆਂ ਵੋਟਾਂ ਬਣਾ ਦਿਓ, ਹਰੇਕ ਟਾਹਲੀ ਨੂੰ, ਹਰੇਕ ਕਿੱਕਰ ਨੂੰ ਕੋਈ ਨਾ ਕੋਈ ਲੀਡਰ ਚਿੰਬੜਿਆ ਮੈਂ ਦਿਖਾਊਂਗਾ ਵੀ ਉਹਨੂੰ ਐਂ ਕਹਿੰਦੇ ਵੀ ਤੇਰੇ ਨਾਲ ਤਾਂ ਬਹੁਤ ਪੁਰਾਣਾ ਰਿਸ਼ਤਾ, ਮੇਰਾ ਪੜਦਾਦਾ ਤੇਰੇ ਤੁੱਕਿਆਂ ਦਾ ਅਚਾਰ ਪਾਉਂਦਾ ਰਿਹਾ, ਕਿੱਕਰ ਕਿੱਕਰ ਤੂੰ ਜੱਫੀ ਪਾ ਲੈਣਗੇ ਕਿ ਜੇ ਵੋਟਾਂ ਹੋਣ ਇਹਨਾਂ ਦੀਆਂ ਦਰਖਤਾਂ ਦੀਆਂ। ਇਦਾਂ ਹੀ ਨਹਿਰਾਂ ਕੱਸੀਆਂ 'ਚ ਨਹਾਉਂਦੇ ਦਿਖਾਊਂਗਾ ਇਹਨਾਂ ਨੂੰ ਮੈਂ ਵੀ ਮੇਰਾ ਦਾਦਾ ਵੀ ਇੱਥੇ ਹੀ ਨਹਾਉਂਦਾ ਰਿਹਾ, ਬਸ ਤੂੰ ਵੋਟਾਂ ਪਾ ਦੇ। ਪਰ ਕਿਉਂਕਿ ਦਰਖਤਾਂ ਦੀਆਂ ਤੇ ਨਹਿਰਾਂ ਕੱਸੀਆਂ ਦੀਆਂ ਵੋਟਾਂ ਨਹੀਂ ਹੈਗੀਆਂ ਨਾ, ਤਾਂ ਕਰਕੇ ਮੁੱਦਾ ਨਹੀਂ ਹੈਗਾ ਇਹ। ਪਰ ਮੇਰੇ ਲਈ ਬਹੁਤ ਵੱਡੀ ਗੱਲ ਹੈ ਕਿ ਮੈਂ ਜੇ ਪੰਜਾਬ ਦੇ ਵਿੱਚ ਮੈਨੂੰ ਇੰਨਾ ਵੱਡਾ ਮਾਣ ਲੋਕਾਂ ਨੇ ਦਿੱਤਾ, ਤਾਂ ਮੈਂ ਇਹ ਚੀਜ਼ਾਂ ਘੱਟੋ ਘੱਟ ਬਚਾਵਾਂ ਵੀ ਤੇ ਇਹਨਾਂ ਨੂੰ ਲੋਕ ਲਹਿਰ ਵੀ ਬਣਾਵਾਂ ਕਿ ਆਪਾਂ ਇਕੱਠੇ ਹੋ ਕੇ ਦਰਖਤ ਲਾਈਏ, ਆਪਾਂ ਆਪਣੇ ਪਾਣੀ ਦੀ ਸਾਂਭ ਸੰਭਾਲ ਕਰੀਏ, ਠੀਕ ਹੈ ਨਾ? ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਲਾਂਭੇ ਦੇਣਗੀਆਂ ਕਿ ਤੁਸੀਂ ਉਦੋਂ ਕੀ ਕਰਦੇ ਰਹੇ। ਸੋ ਮੈਨੂੰ ਉਮੀਦ ਹੈ ਕਿ ਹੈਲਥ ਐਜੂਕੇਸ਼ਨ, ਐਨਵਾਇਰਮੈਂਟ, ਸਪੋਰਟਸ ਔਰ ਰੋਜ਼ਗਾਰ, ਇਹਨਾਂ 5-7 ਜਿਹੜੇ ਮੇਨ ਵੱਡੇ ਮੁੱਦੇ ਨੇ, ਉਹਨਾਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਵਧਾਉਣਾ ਅੱਗੇ, ਤਾਂਹੀਓ ਪੰਜਾਬ ਅੱਗੇ ਵਧੂਗਾ। ਔਰ ਪੰਜਾਬ ਰੰਗਲੇ ਪੰਜਾਬ ਦੇ ਛੋਟੇ ਹਲਕੇ ਹਲਕੇ ਰੰਗ ਤਾਂ ਨਜ਼ਰ ਵੀ ਆਉਣ ਲੱਗ ਗਏ ਕਿ ਹਾਂ ਕੁਝ ਹੋ ਰਿਹਾ ਹੈ। ਹਾਂ, 43,000 ਨੌਕਰੀਆਂ ਮਿਲ ਗਈਆਂ, ਨਹਿਰ ਕੱਢੀ ਜਾ ਰਹੀ ਹੈ, ਥਰਮਲ ਪਲਾਂਟ ਖਰੀਦ ਲਿਆ, ਬਿਜਲੀ ਵਾਲੇ ਪਾਸਿਓਂ ਨਿਰਭਰ ਹਾਂ, ਕੋਲੇ ਵਾਲੇ ਪਾਸਿਓਂ ਨਿਰਭਰ ਹੋ ਗਏ। ਤੇ ਖੇਡਾਂ ਦੇ ਵਿੱਚ ਸਾਡੇ ਨੌਜਵਾਨ ਮੱਲਾਂ ਮਾਰ ਰਹੇ ਨੇ, ਓਲੰਪਿਕ 'ਚ ਗਏ ਹੋਏ ਨੇ। ਸੋ ਜਿੱਥੇ ਵੀ ਸਾਨੂੰ ਮੌਕਾ ਮਿਲੂਗਾ ਕਿ ਅਸੀਂ ਤਾਂ ਦੇਖੋ ਓਲੰਪਿਕ ਦੀ ਤਿਆਰੀ ਵਾਸਤੇ ਜਿਹੜੇ ਪਲੇਅਰ ਸੀਗੇ, ਅਸੀਂ ਉਹਨਾਂ ਨੂੰ ਪਹਿਲਾਂ ਪੈਸੇ ਦਿੱਤੇ ਆ 8-8 ਲੱਖ ਰੁਪਈਆ, ਕਿ ਘੱਟੋ ਘੱਟ ਉਹ ਸ਼ੂ ਤਾਂ ਖਰੀਦੋ ਨਾ ਜਿਹੜੇ ਉੱਥੇ ਪਾ ਕੇ ਭੱਜਣੇ ਨੇ। ਇੱਥੇ ਤਾਂ ਨੰਗੇ ਪੈਰੀ ਸੂਏ ਦੀਆਂ ਪਟੜੀਆਂ ਤੇ ਪ੍ਰੈਕਟਿਸ ਕਰਦੇ ਮੈਂ ਦੇਖਿਆ। ਫਿਰ ਉੱਥੇ ਜਦੋਂ ਜਾਂਦੇ ਆ, ਉਹ ਟਰੈਕ ਸਿੰਥੈਟਿਕ ਟਰੈਕ ਆ, ਉੱਥੇ ਪਤਾ ਹੀ ਨਹੀਂ ਲੱਗਦਾ ਕੀ ਹੋ ਗਿਆ। ਇੱਥੇ ਪਹਿਲਵਾਨ ਮਿੱਟੀ ਤੇ ਪ੍ਰੈਕਟਿਸ ਕਰਦੇ ਆ, ਉੱਥੇ ਗੱਦੇ ਨੇ। ਪਹਿਲਾਂ ਇੱਥੇ ਗੱਦੇ ਤਾਂ ਲੈ ਕੇ ਦੇ ਦਈਏ ਨਾ ਉਹਨਾਂ ਨੂੰ, ਉਸ ਲੈਵਲ ਦੇ, ਓਲੰਪਿਕ ਲੈਵਲ ਦੇ, ਤਾਂ ਕਿ ਉੱਥੇ ਜਾ ਕੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਗ੍ਰਿਪ ਬਣਾਉਣ 'ਚ ਕੋਈ ਹੋਰ। ਬਾਅਦ 'ਚ ਤਾਂ ਕੋਈ ਵੀ ਜਦੋਂ ਮੈਂ ਮੈਡਲ ਜਿੱਤ ਜਾਂਦਾ, ਉਹ ਤਾਂ ਕੋਈ ਵੀ ਦੇ ਦਿੰਦਾ ਪੈਸੇ, ਮੈਡਲ ਜਿੱਤਣ ਜੋਗੇ ਤਾਂ ਬਣਾਈਏ ਨਾ। ਸੋ 19 ਪਲੇਅਰ ਆਪਣੇ ਓਲੰਪਿਕਸ ਦੇ ਵਿੱਚ ਗਏ ਹੋਏ ਨੇ ਤੇ ਵੱਡੀ ਮੱਲਾਂ ਮੈਨੂੰ ਉਮੀਦ ਹੈ ਕਿ ਮਾਰ ਕੇ ਆਉਣਗੇ। ਹਾਕੀ ਟੀਮ ਨੇ ਕੱਲ ਆਪਣਾ ਮੈਚ ਜਿੱਤਿਆ, ਵਧਾਈਆਂ ਦੇਣਾ ਚਾਹੁੰਦਾ ਮੈਂ। ਤੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਵਧੀਆ ਖੁਸ਼ਖਬਰੀਆਂ ਉੱਥੋਂ ਆਉਣਗੀਆਂ ਤੇ ਉਹਦੇ ਨਾਲ ਚਿਣਗ ਲੱਗੂ ਬੱਚਿਆਂ ਨੂੰ, ਬੱਚੇ ਗਰਾਊਂਡਾਂ ਨੂੰ ਜਾਣਗੇ, ਬੱਚੇ ਗਰਾਊਂਡ ਜਾਣਗੇ, ਸਰੀਰ ਨਾਲ ਪਿਆਰ ਹੋਊਗਾ ਤੇ ਆ ਡਰੱਗ ਡਰੁੱਗ ਜਾਂ ਜਿਹੜੀਆਂ ਹੋਰ ਬੁਰੀਆਂ ਸੰਗਤਾਂ, ਇਹਨਾਂ ਤੋਂ ਬਚਣਗੇ। ਸੋ ਇਹ ਚੇਨ ਹੈ। ਸੋ ਅਸੀਂ ਆਪਣੇ ਵੱਲੋਂ ਬੈਸਟ ਐਫਰਟਸ ਕਰ ਰਹੇ ਹਾਂ। ਤੁਹਾਡਾ ਧੰਨਵਾਦ ਕਿ ਤੁਸੀਂ ਬਹੁਤ ਛੋਟੇ ਸੱਦੇ ਤੇ ਇੱਥੇ ਪਹੁੰਚੇ ਹੋ ਤੇ ਕੋਈ ਸਵਾਲ ਤੁਹਾਡਾ ਹੋਵੇ ਤਾਂ ਦੱਸ ਦਿਓ।
ਇੱਕ ਬਹੁਤ ਪੁਰਾਣੇ ਹਸਪੀਟਲ ਬਣੇ ਨੇ, ਚਾਹੇ ਜਲੰਧਰ ਹੈ, ਅੰਮ੍ਰਿਤਸਰ ਹੈ, ਪਟਿਆਲਾ ਹੈ। ਲੇਕਿਨ ਜਦੋਂ ਪਿੱਛੇ ਕੁਛ ਪਟਿਆਲਾ 'ਚ ਵੀ ਘਟਨਾ ਵਾਪਰੀ ਇਹਨਾਂ ਦੇ ਇਲਾਕੇ ਦੇ ਵਿੱਚ ਹੀ, ਕਿ ਉਹਦੀ ਬਿਜਲੀ ਚਲੀ ਜਾਣੀ ਕਰਨੀ, ਕਿਉਂਕਿ ਇਹ ਬਹੁਤ ਇੰਪੋਰਟੈਂਟ, ਵੈਂਟੀਲੇਟਰ ਲੱਗੇ ਹੁੰਦੇ ਨੇ, ਨਿੱਕੇ ਨਿੱਕੇ ਬੱਚੇ ਹੁੰਦੇ ਨੇ, ਬਹੁਤ ਪ੍ਰੋਬਲਮਸ ਨੇ, ਕਿਉਂਕਿ ਉਹਨਾਂ ਨੂੰ ਬੜਾ ਸੁਧਾਰ ਕਰਨ ਦੀ ਲੋੜ ਹੈਗੀ, ਕਿਉਂਕਿ ਸਿਸਟਮ ਪੁਰਾਣਾ ਹੈ, ਲੇਕਿਨ ਤੁਸੀਂ ਬਹੁਤ
ਨਹੀਂ, ਬਿਲਕੁਲ, ਦੇਖੋ ਪੁਰਾਣੀਆਂ ਬਿਲਡਿੰਗਾਂ ਨੇ, ਜਿਵੇਂ ਹੈਰੀਟੇਜ ਬਿਲਡਿੰਗ ਹੈ ਰਜਿੰਦਰਾ ਦੀ ਜਾਂ ਮੈਡੀਕਲ ਕਾਲਜ ਦੀ, ਤਾਂ ਉਹਦੇ 'ਚ ਹੁਣ ਇੰਨਾ ਜ਼ਿਆਦਾ ਪੁਰਾਣੀਆਂ ਹੋ ਗਈਆਂ ਕਿ ਇੱਧਰੋਂ ਇੰਨਾ ਜ਼ਿਆਦਾ ਰਸ਼ ਵੱਧ ਗਿਆ, ਲੋਡ ਵੱਧ ਗਿਆ ਕਿ ਡਾਕਟਰ ਵੀ ਘੱਟ ਪੈ ਰਹੇ ਨੇ। ਮਤਲਬ ਈਵਨ ਪੀਜੀਆਈ ਦੇ ਵਿੱਚ ਤਾਂ ਤੁਸੀਂ ਦੇਖ ਲਓ ਕਿ ਫੁੱਟਪਾਥ ਤੇ ਵੀ ਜਗ੍ਹਾ ਨਹੀਂ ਮਿਲਦੀ। 4-5 ਸਟੇਟਾਂ ਨੂੰ ਇੱਕੋ ਪੀਜੀਆਈ ਜਿਹੜੀ ਹੈ ਉਹ ਅਟੈਂਡ ਕਰ ਰਹੀ ਹੈ। ਤਾਂ ਅਸੀਂ ਹੁਣ ਪੀਜੀਆਈ ਸੰਗਰੂਰ ਉਹ ਚੱਲਣ ਦੇ ਨੇੜੇ ਆ, ਬਸ ਹੈਲਥ ਡਿਪਾਰਟਮੈਂਟ ਨੇ ਅਪਾਇੰਟਮੈਂਟਸ ਕਰਨੀਆਂ ਨੇ ਉੱਥੇ। ਫਿਰ ਇੱਕ ਏਮਸ ਬਠਿੰਡੇ, ਮੈਡੀਕਲ ਕਾਲਜ, ਤਿੰਨ ਮੈਡੀਕਲ ਕਾਲਜ, ਹੁਸ਼ਿਆਰਪੁਰ, ਕਪੂਰਥਲਾ ਤੇ ਸੰਗਰੂਰ ਵਾਲਾ, ਉਹ ਮੈਡੀਕਲ ਕਾਲਜ ਜਿਹੜੇ ਨੇ ਉਹ ਲਾਈਨ ਦੇ ਵਿੱਚ ਆ ਗਏ। ਮੈਡੀਕਲ ਕਾਲਜ ਦਾ ਇਹ ਫਾਇਦਾ ਹੋ ਜਾਂਦਾ ਕਿ ਜਿੱਥੇ 50 MBBS ਦੀਆਂ ਸੀਟਾਂ ਦਾ ਹਸਪਤਾਲ, ਆਪਣਾ ਕਾਲਜ ਬਣਾਉਣਾ ਹੈ, ਤਾਂ ਤੁਹਾਨੂੰ 220 ਬੈੱਡ ਦਾ ਹਸਪੀਟਲ ਬਣਾਉਣਾ ਪੈਂਦਾ ਉੱਥੇ ਉਹ ਸ਼ਹਿਰ 'ਚ। ਇਹ ਕਲੌਜ਼ ਹੈ, ਜੇ 100 ਦਾ ਕਰੋਗੇ ਤਾਂ 440, 100 ਸੀਟਾਂ ਦਾ। ਸੋ ਅਸੀਂ ਹਸਪਤਾਲਾਂ ਨੂੰ ਅਪਗ੍ਰੇਡ ਕਰਾਂਗੇ, ਨਰਸਿੰਗ ਕਾਲਜ ਖੁੱਲਣਗੇ, ਨਾਲ ਉਸ ਮੈਡੀਕਲ ਕਾਲਜ ਦੇ ਵਿੱਚ ਵੀ ਇੱਕ ਹਸਪੀਟਲ ਹੋਊਗਾ ਜਿੱਥੇ ਬੱਚੇ ਪ੍ਰੈਕਟਿਸ ਕਰਨਗੇ ਜਾਂ ਬੱਚੇ ਜਿਹੜੇ ਨੇ ਪੜ੍ਹਾਈ ਕਰਨਗੇ। ਸੋ ਪੁਰਾਣਾ ਸਿਸਟਮ ਜਿਹੜਾ ਬਦਲ ਰਹੇ ਹਾਂ, ਜਿਹੜੇ ਹੁਣ ਤੁਹਾਨੂੰ ਨਵੇਂ ਨਕਸ਼ੇ ਦਿਖਾਵਾਂਗੇ ਅਸੀਂ, ਉਹ ਅਸੀਂ 2050 ਵਾਸਤੇ ਨਕਸ਼ੇ ਬਣਾ ਰਹੇ ਹਾਂ ਕਿ 2050 ਤੱਕ ਕੋਈ ਪਾਰਕਿੰਗ ਦੀ ਪ੍ਰੋਬਲਮ ਨਾ ਆਵੇ, ਕੋਈ ਦਿੱਕਤ ਨਾ ਆਵੇ, ਵੀ ਕੋਈ ਇਦਾਂ ਦੀ ਹੋਣੀ, ਬਿਲਕੁਲ ਲੇਟੈਸਟ ਡਿਜ਼ਾਈਨ ਹੋਊਗਾ ਤੇ ਸਾਰਾ ਕੁਝ, ਜਿਵੇਂ ਆ ਆਪਾਂ ਕਹਿੰਦੇ ਕਿ ਲਾਈਟ ਚਲੀ ਗਈ ਜਾਂ ਕੋਈ, ਸਾਰੀਆਂ ਜਿਹੜੀਆਂ ਪਾਈਪਾਂ ਜਾਂ ਆਕਸੀਜਨ ਜਾਂ ਸਭ ਕੁਝ ਜਿਹੜਾ ਉਹ ਜੋ ਅੱਜ ਦੁਨੀਆ 'ਚ ਬੈਸਟ ਅਵੇਲੇਬਲ ਹੈ ਉਹ ਅਸੀਂ ਲਾਵਾਂਗੇ। ਜਿਵੇਂ ਆਹ ਬਣਾਇਆ ਆ ਜਿਹੜਾ ਪਹਿਲਾਂ ਆਪਾਂ ਨੂੰ ਉੱਥੇ ਖੜ ਕੇ ਪ੍ਰੈਸ ਕਾਨਫਰੰਸ ਕਰਨੀ ਪੈਂਦੀ ਸੀ, ਹੁਣ ਇੱਥੇ ਬੈਠੇ ਆ, ਕੋਈ ਦਿੱਕਤ ਨਹੀਂ, ਕੋਈ ਮੂਹਰੇ ਕੈਮਰਾ ਨਹੀਂ, ਤੁਹਾਡੇ ਕੈਮਰਿਆਂ ਵਾਲਿਆਂ ਨੂੰ ਅਲੱਗ ਅਸੀਂ ਕਨੈਕਸ਼ਨ ਦਿੱਤੇ ਹੋਏ ਨੇ, ਸਾਊਂਡ ਜਿਹੜਾ ਉਹ ਇਸ ਤਰ੍ਹਾਂ ਦਾ, ਸਾਰੀਆਂ ਪਾਈਪਾਂ, ਸਾਰਾ ਤਾਰਾਂ ਅੰਦਰ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਫਿਊਚਰ ਵਾਸਤੇ ਅਸੀਂ ਬਿਲਡਿੰਗਾਂ ਬਣਾਈਏ, ਚਾਹੇ ਕੋਈ ਹਸਪੀਟਲ ਬਣਾਉਣਾ, ਚਾਹੇ ਕਾਲਜ ਬਣਾਉਣਾ। ਸੋ ਆਉਣ ਵਾਲੇ ਦਿਨਾਂ 'ਚ ਇਹ ਜਿਹੜੇ ਮਸਲੇ ਹੱਲ ਹੋ ਜਾਣਗੇ। ਬਾਜਵਾ ਸਾਹਿਬ,
ਸਟੈਂਡ ਬਾਈ ਹੌਟਲਾਈਨ ਦੀ।
पंजाब के गवर्नर जो है, हालांकि रातों रात वो चेंज हो गए। एक सेकंड रमनदीप जी, पंजाब के गवर्नर जो है, हालांकि
ਇੱਕ ਮਿੰਟ, ਮੈਂ ਪਹਿਲਾਂ ਇਹਨਾਂ ਨੂੰ, ਫਿਰ ਤੁਹਾਡੇ।